ਲੱਗੇ ਰਹੋ, ਜਿਵੇਂ ਪਿਛਲੀਆਂ ਦੋ ਸਰਕਾਰਾਂ ਨਸ਼ੇ ਦੇ ਮੁੱਦੇ ਤੇ ਬਣੀਆਂ ਨਾ, ਅਗਲੀ ਤੁਹਾਡੇ ਮੁੱਦੇ ਤੇ ਬਣੂ, ਜਿਹੜੇ ਹਾਲਾਤ ਨੇ ਭੈਣ ਦੇ ਯਾਰ। ਪਿੰਡਾਂ 'ਚ ਕਮੇਟੀਆਂ ਬਣਾਉਣੀਆ ਪੈਣੀਆਂ ਸੋਨੂੰ ਰੋਕਣ ਨੂੰ ਭੈਣ ਚੋਦ, ਜਾਂ ਝੋਟੇ ਹੁਣਾਂ ਵਾਂਗੂ, ਜਿਵੇਂ ਝੋਟੇ ਹੁਣੀ ਲੱਗੇ ਹੋਏ ਆ, ਕੋਈ ਲਹਿਰ ਉਠਾਉਣੀ ਪੈਣੀ ਆ, ਤਾਂ ਤੁਹਾਡੇ ਤੇ ਕਾਬੂ ਹੋਊ। ਨਹੀਂ ਤਾਂ ਸਾਲੇ ਜਿਹੜੇ ਹਿਸਾਬ ਨਾਲ ਪੱਤਰਕਾਰ ਤੁਹਾਡੀਆਂ ਇੰਟਰਵਿਊਆਂ ਲੈਣ ਲੱਗੇ ਹੋਏ ਆ, ਜਾਂ ਸ਼ੋਆਂ ਵਾਲੇ ਜੱਜ ਬਣਾਉਣ ਲੱਗੇ ਹੋਏ ਆ, ਜਾਂ ਜਿਹੜੇ ਕੁਛ ਕੁ ਇਨਫਲੂਐਂਸਰ ਜਿਹੇ ਜਿਹੜੇ ਤੁਹਾਨੂੰ ਭੈਣ ਚੋਦ ਐਪਰੀਸ਼ੀਏਟ ਕਰਦੇ ਆ, ਮਗਰ ਲਾਉਂਦੇ ਆ ਉਂਗਲ ਵੀ ਖਿੱਚ ਕੇ ਰੱਖੋ ਕੰਮ, ਤੇ ਤੁਹਾਡਾ ਤਾਂ ਹਾਲ ਮੰਦਾ। ਕਿਉਂ ਇਤਿਹਾਸ ਦੀ ਭੈਣ ਗਾੜਨ ਲੱਗੇ ਹੋਏ ਹੋ? ਜਿਵੇਂ ਆਪਣੇ ਪਹਿਲਾਂ ਇਤਿਹਾਸ ਲਿਖਿਆ ਗਿਆ ਸੀ ਵੀ ਪੰਜਾਬ ਯੋਧਿਆਂ ਸੂਰਮਿਆਂ ਦੀ ਧਰਤੀ ਆ ਜੀ, ਹਨਾ, 18ਵੀਂ ਸਦੀ, 19ਵੀਂ ਸਦੀ ਦਾ, 20ਵੀਂ ਸਦੀ ਦਾ। ਉਹ ਕਿਉਂ ਭੈਣ ਚੋਦੋ ਜਦੋਂ ਸਾਡੀ ਸਦੀ ਵਾਲਾ ਇਤਿਹਾਸ ਲਿਖਿਆ ਜਾਊਗਾ, ਕੀ ਲਿਖਣਗੇ ਉਹ? ਵੀ ਕਿਹੜੀਆਂ ਮੱਲਾਂ ਮਾਰੀਆਂ? ਆਏ ਹਾਏ ਓ ਰੱਬਾ, ਉਹ ਰੋਕ ਲਓ ਇਹਨਾਂ ਨੂੰ ਕੋਈ। ਸਾਲੇ ਮਾਣ ਪਤਾ ਨਹੀਂ ਕਿਹੜੀ ਗੱਲ ਦਾ ਚੱਕੀ ਬੈਠੇ ਆ। ਜੇ ਪੱਤਰਕਾਰ ਕਹਵੇ ਵੀ ਲੋਕ ਤੁਹਾਡਾ ਮਜ਼ਾਕ ਉਡਾਉਂਦੇ ਆ ਕਮੈਂਟਾਂ 'ਚ, ਕਹਿਣਗੇ ਸਾਡੇ ਲੈਵਲ ਤੇ ਆ ਕੇ ਗੱਲ ਕਰਨ। ਉਹ ਲੈਵਲ ਨੂੰ ਤੁਸੀਂ ਸਾਲਿਓ ਗੋਲਡ ਮੈਡਲਿਸਟ ਹੋ ਓਲੰਪਿਕ 'ਚ ਓਏ। ਭੈਣ ਦਿਓ ਯਾਰੋ, ਹੁਣ ਲੌਂਡੇ ਬਣ ਜੀਏ।